ਜਵਾਨ ਅੱਜ ਕੱਲ੍ਹ ਇੰਨੇ ਨਾ ਸਾਹ ਕਰਦੇ, ਅੱਠ ਨੌ ਬੱਚੇ ਲਾਉਂਦੇ, ਮੋਢਿਆਂ ਚੱਕ ਕੇ ਬੱਚੇ ਪਾਉਂਦੇ।
ਸਾਰੇ ਕੋਈ ਕਰਦੇ ਨੇ ਉਹ ਸਹੀ ਦਾ ਬਥੇਰਾ।
ਮੋੜ ਲਿਓ ਬਸ ਹੁਣ, ਚੱਟ ਲੈਂਦੇ।
ਨੂੰ ਲਿਆ ਹੁਣ ਬਸ ਬੱਚਾ ਲਿਆ।
ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ, ਇੱਕ ਟੌਪ ਵੀਡੀਓ ਬਣਾ ਰਹੇ ਆ। ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਜੇ ਡੇਅਰੀ ਫਾਰਮ ਦੇ ਵਿੱਚ ਕਈ ਪਸ਼ੂ ਕਟਰੂ ਭੁੱਲ ਜਾਂਦੇ ਨੇ, ਲੱਖਾਂ ਦਾ ਜਿਹੜਾ ਪਸ਼ੂ ਆ ਉਹ ਕੱਖਾਂ ਦਾ ਹੋ ਜਾਂਦਾ। ਸੋ ਅੱਜ ਜਿਹੜੀ ਵੀਡੀਓ ਇਸ ਵਿਸ਼ੇ ਤੇ ਬਣਾ ਰਹੇ ਆ ਤੇ ਇੱਕ ਅਜਿਹੇ ਆਪਾਂ ਤੁਹਾਨੂੰ ਮਾਹਰ ਵੀਰ ਨਾਲ, ਬਜ਼ੁਰਗ ਨਾਲ ਆਪਾਂ ਮਿਲਾਵਾਂਗੇ ਜਿਹੜਾ ਇਸ ਚੀਜ਼ ਦਾ ਮਾਹਰ ਹੈ। ਕਟਰੂ ਲਾਉਂਦੇ ਤਾਂ ਤੁਸੀਂ ਕਾਫੀ ਦੇਖੇ ਹੋਣੇ ਆ, ਪਰ ਅਜਿਹਾ ਕਟਰੂ ਲਾਉਂਦਾ ਕੋਈ ਮੇਰੇ ਹਿਸਾਬ ਨਾਲ ਨਹੀਂ ਦੇਖਿਆ ਹੋਣਾ। ਜਿਹੜੇ ਜਿਹੜੇ ਭਰਾਵਾਂ ਨੇ ਦੇਖਿਆ ਉਹ ਵੀ ਤੁਸੀਂ ਕਮੈਂਟ ਕਰਕੇ ਦੱਸਿਓ। ਤੇ ਕਟਰੂ ਲਾਉਣ ਦਾ ਤਰੀਕਾ ਇੱਕ ਵੱਖਰਾ ਹੀ ਹੈ। ਸਭ ਤੋਂ ਪਹਿਲਾਂ ਤਿੰਨ ਚਾਰ ਪੁੜੀਆਂ ਪਾ ਕੇ ਸ਼ੈਂਪੂ ਦੀਆਂ ਚੰਗੀ ਤਰ੍ਹਾਂ ਕਟਰੂ ਨੂੰ ਨਵਾਉਣਾ ਪੈਂਦਾ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਮੱਝ ਦੇ ਕੋਲੇ ਲੈ ਕੇ ਚੱਲਾਂਗੇ, ਕਿਉਂਕਿ ਜਿਹੜਾ ਪਸ਼ੂ ਇੱਕ ਵਾਰੀ ਕਟਰੂ ਭੁੱਲ ਜਾਂਦਾ ਤੇ ਬਾਅਦ ਦੇ ਵਿੱਚ ਆਪਣਾ ਜਿਹੜਾ ਪਸ਼ੂ ਖਰਾਬ ਹੋ ਜਾਂਦਾ। ਲੱਖਾਂ ਦਾ ਪਸ਼ੂ ਕੱਖਾਂ ਦੇ ਵਿੱਚ ਆਪਾਂ ਨੂੰ ਸਿੱਟਣਾ ਪੈਂਦਾ, ਜਾਂ ਟੀਕੇ ਟੂਕੇ ਲਾ ਕੇ, ਜੂੜ ਪਾ ਕੇ ਜਾਂ ਹੋਮੋਪੈਥਿਕ ਦਵਾਈਆਂ ਦੇ ਕੇ ਆਪਾਂ ਨੂੰ ਟਾਈਮ ਪਾਸ ਕਰਨਾ ਪੈਂਦਾ। ਪਰ ਜੇਕਰ ਸਹੀ ਟਾਈਮ ਤੇ ਕਟਰੂ ਲੱਗ ਜੇ ਤਾਂ ਆਪਾਂ ਚੰਗਾ ਦੁੱਧ ਲੈ ਸਕਦੇ ਹਾਂ। ਸੋ ਅੱਜ ਤੁਹਾਨੂੰ ਇਹ ਕਟਰੂ ਲਾਉਂਦਾ ਦਿਖਾਵਾਂਗੇ। ਸੋ ਕਾਫੀ ਭਰਾਵਾਂ ਦੇ ਇਸ ਵਿਸ਼ੇ ਤੇ ਵੀ ਫੋਨ ਆ ਰਹੇ ਸੀ ਵੀ ਕੋਈ ਚੰਗਾ ਕਾਰੀਗਰ ਜ਼ਰੂਰ ਦਿਖਾਇਓ। ਸੋ ਅੱਜ ਇਹ ਇੱਕ ਨਵਾਂ ਤਰੀਕਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੋ ਚੰਗੀ ਤਰ੍ਹਾਂ ਪਹਿਲਾਂ ਕਟਰੂ ਨਵਾਇਆ ਜਾਂਦਾ, ਘੱਟੋ ਘੱਟ ਦੋ ਤਿੰਨ ਬਾਲਟੀਆਂ ਨਾਲ ਨਿੱਘੇ ਪਾਣੀ ਨਾਲ ਚੰਗਾ ਸ਼ੈਂਪੂ ਪਾ ਕੇ, ਕਿਉਂਕਿ ਇਹਦੀ ਜਿਹੜੀ ਪਸ਼ੂ ਦੀ ਸਮੈਲ ਹੈ ਉਹ ਖਤਮ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਮੱਝ ਕੋਲੇ ਲੈ ਕੇ ਚੱਲਦੇ ਹਾਂ ਤੇ ਚੰਗੀ ਤਰ੍ਹਾਂ ਪਹਿਲਾਂ ਉਹਨੂੰ ਨਿਆਲਾ, ਹਾਂ, ਜੂੜ ਪਾ ਲੈਂਦੇ, ਫੇਰ ਬੰਨੀ ਪੁੱਤ, ਪਹਿਲਾਂ ਜੂੜ ਪਾ ਲੈਂਦੇ, ਵਿਚਾਲੇ ਦੋ ਵਲ ਪਾਉਂਦਾ। ਚੰਗੀ ਤਰ੍ਹਾਂ ਜੂੜ ਪਾ ਕੇ ਤੇ ਅੱਖਾਂ ਬੰਨੀਆਂ ਜਾਂਦੀਆਂ ਮੋਟੇ ਕੱਪੜੇ ਦੇ ਨਾਲ, ਜਿਹਦੇ ਨਾਲ ਪਸ਼ੂ ਨੂੰ ਕੁਛ ਦਿਸੇ ਨਾ। ਤੇ ਬਾਪੂ ਜੀ ਬੈਠੇ ਨੇ, ਆਪਣਾ ਸਮਾਨ ਤਿਆਰ ਕਰਕੇ ਪੋਟਲੀ ਦੇ ਵਿੱਚ ਪੇੜਾ ਬਣਾ ਕੇ ਅੰਦਰ ਧਰਨਗੇ ਤੇ ਪੂਰੀ ਜਿਹੜੀ ਵੀਡੀਓ ਚ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਇਹ ਆ ਉਹ ਝੋਟੀ ਜਿਹੜੀ ਪਹਿਲੇ ਸੂਏ ਸੂਈ ਹੈ। ਥਾਲੇ ਵੀ ਦੀ ਗੱਲ ਕਰੀਏ ਬਹੁਤ ਸਾਫ਼ ਸੀ, ਪਰ ਭੁੱਲ ਗਈ ਬੱਚਾ। ਸੋ ਅੱਜ ਆਪਾਂ ਬੱਚਾ ਲੱਗਦਾ ਦਿਖਾ ਰਹੇ ਆ। ਕਈ ਭਰਾਵਾਂ ਦੇ ਅਜਿਹੀ ਸਮੱਸਿਆ ਆਉਂਦੀ ਹੈ ਤਾਂ ਲੱਖਾਂ ਦੇ ਪਸ਼ੂ ਕੱਖਾਂ ਦੇ ਹੋ ਜਾਂਦੇ ਨੇ। ਸੋ ਜੇਕਰ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਆਪਾਂ ਬਜ਼ੁਰਗ ਨਾਲ ਜਾਂ ਇਹਨਾਂ ਦੇ ਭਾਣਜੇ ਨਾਲ ਸੰਪਰਕ ਕਰਵਾਵਾਂਗੇ।
ਬਾਪੂ ਜੀ ਨੇ ਦਸਤਾਨਾ ਚੜਾ ਲਿਆ ਤੇ ਸਰ੍ਹੋਂ ਦਾ ਤੇਲ ਵੀ ਕੋਲੇ ਰੱਖੀ ਬੈਠੇ ਨੇ। ਜਿਨ੍ਹਾਂ ਦੀ ਉਮਰ ਅੱਸੀ ਸਾਲ ਤੋਂ ਉੱਪਰ ਹੋ ਚੁੱਕੀ ਹੈ, ਚੰਗੇ, ਹਾਂਜੀ, ਬਿਆਸੀ ਸਾਲ ਦੀ ਉਮਰ ਹੋ ਚੁੱਕੀ ਹੈ।
ਮੇਰਾ ਬਿਆਸੀ ਸਾਲ, ਬਿਆਸੀ ਸਾਲ ਮੰਗਤੂ ਪਾਠ,
ਨਾਂ ਕੀ ਹੈ ਤੁਹਾਡਾ?
ਮੰਗਤੂ ਪਾਠ
ਮੰਗਤੂ ਭਾਠ। ਇਹ ਕੰਮ ਆ ਜਿਹੜੇ ਅਸਲ ਭਾਠ ਜਾਂ ਬਾਜ਼ੀਗਰੀ ਕਰਦੇ ਨੇ।
ਮੁੱਲ
ਸੋ ਹੋਰ ਵੀ ਭਰਾ ਕਰਦੇ ਨੇ, ਪਰ ਇਹਨਾਂ ਦਾ ਜਿਹੜਾ ਤਜਰਬਾ ਬਹੁਤ ਜ਼ਿਆਦਾ ਤਜਰਬਾ ਹੈ। ਪਲੋਸ ਲਾ ਮਾੜੀ ਜੀ, ਕਿਉਂਕਿ ਬਾਪੂ ਤੋਂ ਘੁੰਮਿਆ ਨਹੀਂ ਜਾਂਦਾ ਹੈ।
ਮਾੜੀ ਤੂੰ ਪਈਆ ਕਰ ਲਿਆ ਕਰ। ਇਹ ਰੱਸੀ ਖਿੱਚ ਕੇ ਖੋਲੀ ਜਾ
ਕਸ ਲਾ ਜਮਾ ਸਮਾਰ ਕੇ ਕਸ,
ਪੂਰੀ ਢਿੱਲੀ ਆ, ਫਿਰ ਡਿੱਗੂਗੀ।
ਨਹੀਂ ਤੇ ਚੜ੍ਹ ਜਾ, ਖੋਲੀ ਖੋਲੀ ਚੜ੍ਹ ਜਾ, ਨਹੀਂ ਡਿੱਗਦੀ ਹੈ।
ਕਸ ਲਾ ਰੱਸਾ ਖਿੱਚ ਕੇ।
ਕਸਿਆ ਪਿਆ ਗਿਆ
ਨਹੀਂ ਨਹੀਂ, ਢਿੱਲਾ ਜਮਾ ਬੋਤਲਾ ਨਾਲ।
ਉਹਨੇ ਖੋਲ ਖੋਲ ਕੇ ਫੜ ਲਾ।
ਕਿਵੇਂ
ਇਹ ਮਨ ਤੂੰ ਬਹੁਤ ਕਸੀ ਗਈ, ਹੁਣ ਕੱਢਦੀ ਨਹੀਂ, ਇਹ ਕੱਢਦੀ ਨਹੀਂ।
ਫੂਕ ਜਿਹੜੀ ਦੂਜੀ ਫਿਰ ਹਾਂ ਭਾਈ ਤੂੰ ਚੜ੍ਹ ਜਾ।
ਤਰੀਕਾ? ਇਹ ਦੋ ਤਰੀਕਿਆਂ ਨਾਲ ਲਾਉਂਦੇ ਨੇ। ਇੱਕ ਤਾਂ ਹਾਂਜੀ
ਫੂਕ ਨਾਲ ਲਾ, ਹੱਥ ਨਾਲ ਹੱਥ ਨਾਲ ਨਹੀਂ ਲਾਉਂਦਾ, ਫੂਕ ਨਾਲ ਵੀ ਲਾਉਂਦਾ।
ਕੋਈ ਨਹੀਂ,
ਹੱਥ ਨਾਲ ਵੀ ਲਾਉਂਦੇ ਆ, ਹੱਥ ਨਾਲ ਲਾਉਂਦੇ ਤਾਂ ਆਮ ਤੁਸੀਂ ਦੇਖੇ ਹੋਣਗੇ। ਜੇਕਰ ਹੱਥ ਨਾਲ ਵੈਸੇ ਤਾਂ ਝੱਲ ਲੈਣੀ ਆ, ਜੇਕਰ ਨਾ ਝੱਲਿਆ ਤਾਂ ਇਹ ਫੂਕ ਨਾਲ ਲਾਉਣਗੇ।
ਆਪ ਫੜ ਲਾ ਜੀ ਤੂੰ।
ਆਜੋ ਕਰ ਲਾ। ਹੁਣ ਕਾਲੇ ਨੇ ਦੇਖਿਆ, ਮੇਰੇ ਦੇਖੋ, ਮੇਰਾ ਚੇਲਾ ਹੀ ਆਉਂਦਾ, ਭਾਂਜਾ ਵੀ ਮੇਰੇ ਚੇ ਭਾਂਜਾ ਵੀ ਸਕਾ।
ਹਾਂਜੀ, ਕਾਲਾ ਤੇ ਚੇਲਾ ਵੀ ਆ। ਤੁਹਾਡੇ ਹੋਰ ਕਿੰਨੇ ਕੁ ਲੱਗੇ ਆ ਤੁਹਾਡੇ ਕੰਮ ਇਸ ਲੱਗਦੇ ਨਹੀਂ?
ਮੇਰੇ ਮੁੰਡੇ ਨਹੀਂ ਲੱਗੇ। ਉਸ ਕਹਿੰਦਾ ਫੂਕ ਨਹੀਂ ਲਾਉਣੀ, ਜੇ ਪਸ਼ੂ ਬਹਿ ਫੂਕ ਲਾਉਣੀ ਤੂੰ,
ਹਾਂ ਹਾਂ, ਜੇ ਨਹੀਂ ਚੱਲਿਆ ਤਾਂ ਹਨਾ।
ਜੇ ਤਾਂ ਸਾਹ ਬੰਦ ਹੋ
ਸਾਫ ਆ ਬਸ ਇਹ ਦੇਣ ਦਾ
ਨਹੀਂ ਉਹਨੇ ਫੜੇ ਨਹੀਂ।
ਸੋ ਅਜਿਹੀ ਸਮੱਸਿਆ ਬਹੁਤ ਪਸ਼ੂਆਂ ਨੂੰ ਆਉਂਦੀ ਹੈ ਤੇ ਕਈ ਭਰਾਵਾਂ ਨੇ ਆਪਾਂ ਨੂੰ ਫੋਨ ਵੀ ਲਾਇਆ ਸੀ ਤੇ ਤਾਂ ਕਰਕੇ ਆਪਾਂ ਇਸ ਵਿਸ਼ੇ ਤੇ ਵੀਡੀਓ ਬਣਾ ਰਹੇ ਹਾਂ।
ਲੱਡੂ ਲੱਡੂ ਕੋਲ ਫੜਾ ਦੇ। ਬੱਚਾ ਦਾਨੀ ਖੁੱਲੀ ਹੈ ਨਾ।
ਵੈਸੇ ਤਾਂ ਇਹਨਾਂ ਦੇ ਭਾਣਜੇ ਨਾਲ ਆਪਾਂ ਗੱਲਬਾਤ ਕੀਤੀ ਸੀ, ਪਰ ਉਹਨਾਂ ਨੂੰ ਆਪਦਾ ਕਾਰੋਬਾਰ ਹੋਣ ਕਰਕੇ ਉਹਨਾਂ ਕੋਲ ਸਮਾਂ ਨਹੀਂ ਸੀ। ਤੇ ਇਹ ਉਹਨਾਂ ਦੇ ਮਾਮਾ ਜੀ ਨੇ, ਇਹ ਕਹਿੰਦੇ ਵੀ ਅਸੀਂ ਵੀ ਸਾਡੇ ਉਹ ਚੇਲੇ ਨੇ ਤੇ ਗੁੜ ਦੀ ਜਿਹੜੀ ਪੋਟਲੀ ਬਣਾ ਕੇ ਪੇੜਾ ਬਣਾ ਕੇ ਅੰਦਰ ਧਰਿਆ ਜਾਂਦਾ।
ਕੋਈ ਨਹੀਂ, ਕੋਈ ਕੋਈ ਨਹੀਂ ਆਉਂਦੀ ਇਹ ਤਾਂ ਜਿੰਨੀ ਪਾਉਣੀ ਉਨੀ ਕੱਢਣੀ ਹੈ ਬਾਅਦ, ਜਿੰਨੀ ਪਾਉਣੀ ਉਨੀ ਕੱਢਣੀ ਹੈ ਬਸ।
ਹਾਂਜੀ, ਓਨਾ ਹੀ ਕੱਢਣਾ। ਬਾਪੂ ਜੀ ਕਹਿੰਦੇ ਵੀ ਜਿੰਨਾ ਇਹ ਅੰਦਰ ਧਰਨਾ ਤੇ ਕੁਝ ਟਾਈਮ ਬਾਅਦ ਓਨਾ ਹੀ ਕੱਢਣਾ। ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਮਿੰਟ। ਵੈਸੇ ਤਜਰਬੇਕਾਰ ਤੋਂ ਹੀ ਇਹ ਚੀਜ਼ਾਂ ਲਵਾਉਣੀਆਂ ਚਾਹੀਦੀਆਂ ਨੇ, ਆਮ ਬੰਦੇ ਨਾਲ ਅਜਿਹਾ ਪੰਗਾ ਨਾ ਕਰਿਓ। ਕਈ ਵਾਰ ਕਿਸੇ ਭਰਾ ਦਾ ਪਸ਼ੂ ਦਾ ਨੁਕਸਾਨ ਹੋ ਜੇ ਜਾਂ ਕੋਈ ਭਾਰ ਕੱਢ ਜੇ।
ਬੱਚਾ ਖੋਲ ਹੁੰਦਾ ਹੋਵੇ, ਬੱਚਾ ਹੀ ਸਮਝਦਾ।
ਇਹ ਜਵਾਕ ਕੰਮ
ਸੋ ਇਸ ਤੋਂ ਬਾਅਦ ਹੁਣ ਆਪਾਂ ਕਟਰੂ ਲਿਆ ਰਹੇ ਹਾਂ। ਅੱਖਾਂ ਚੰਗੀ ਤਰ੍ਹਾਂ ਬੰਨਣੀਆਂ ਪੈਂਦੀਆਂ ਨੇ।
ਅੰਦਰ ਬਿਲਕੁਲ ਸਾਫ, ਅੰਦਰ ਸਾਫ ਹੈ, ਅੰਦਰ ਬਿਲਕੁਲ ਸਾਫ ਨਿਕਲੇ।
ਸਾਡੇ ਮੰਤਰੀ ਸਾਹਿਬ, ਹਾਂਜੀ, ਅੰਦਰੋਂ ਬਿਲਕੁਲ ਸਾਫ਼ ਹੈ। ਜੇ ਕੋਈ ਤੇ ਭਾਰ ਭੂਰ ਪੈਂਦਾ ਹੋਵੇ ਉਹਦੇ ਲੱਗਦਾ ਕਿ ਨਹੀਂ?
ਲੱਗਦਾ ਹੀ ਲੱਗਣਾ ਟੀਕਾ ਲਾ ਕੇ ਲਾਉ, ਸੁਣ ਦਾ ਟੀਕਾ।
ਠੀਕ ਹੈ, ਠੀਕ ਹੈ, ਸੁਣਨ ਵਾਲਾ ਠੀਕ ਹੈ, ਵੀ ਭਾਰ ਨਾ ਕੱਢ ਜੇ।
ਹਾਂ,
ਠੀਕ ਹੈ।
ਜੇ ਪੂਛ ਵੀ ਨਾ ਸੁਣਾ
ਲੈ ਭੱਜ ਕੇ
ਹਾਂ, ਠੀਕ ਹੈ, ਠੀਕ ਆ।
ਉਹ ਲਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਮੈਨੂੰ ਬਾਹਠ ਸਾਲ।
ਬਾਹਠ ਸਾਲ। ਤੇ ਕਿੰਨੇ ਕੁ ਪਸ਼ੂਆਂ ਦੇ ਹੁਣ ਤਾਂ ਨਹੀਂ, ਉਹ ਤਾਂ ਜਾਣਦੇ, ਕਿੰਨੇ ਕੁ ਪਸ਼ੂਆਂ ਦੇ ਹੁਣ ਤਾਈਂ ਲਾ ਚੁੱਕੇ ਹੋਵੋਗੇ?
ਥੋੜੇ ਪਿੰਡਾਂ ਵਾਲੇ ਜਾਣਦੇ ਸਾਰੇ।
ਆਏ ਨਹੀਂ ਲਿਆ ਇੱਧਰ ਦੀ ਉਹ ਪਾਸੇ
ਕਈ ਸਿਰ 'ਚ ਬਾਲ ਤਾਂ ਹੈ ਨਹੀਂ,
ਹੈਂ, ਭੁੱਲ ਗਏ?
ਬੰਤੂ ਬੰਤੂ
ਜਿਹਨੇ ਸਿਰ 'ਚ ਬਾਲ ਹੈ ਨਹੀਂ ਉਹਨੇ ਲਾ
ਉਹ ਲਾ ਲੈ
ਉਹਦੇ ਵੱਧ ਲਾਤੇ।
ਥੋੜੇ ਥੋੜੇ ਪੰਜ ਸੌ ਬੱਚਾ ਲੱਗਾ ਉਸ ਸਮੇਂ 'ਚ।
ਠੀਕ ਆ,
ਬੰਤੂ ਉਹ ਲਾ ਦੇ ਬੁੱਲਿਆ ਕੇ ਬੱਚਾ
ਨਹੀਂ ਕੋਈ ਕੋਈ ਮਾਮਾ ਦਾ ਨਹੀਂ ਸੁਣਦੇ ਲਾ ਨਹੀਂ ਕੋਈ ਠੀਕ ਹੈ ਬੰਦ ਸੀ।
ਬੰਨ ਦੇ ਪੁੱਤ, ਹਜੇ ਨਹੀਂ ਲਾਉਣਾ ਕੋਲੇ। ਤੇ ਬੱਚਾ ਭੁੱਲ ਗਈ ਸੀ, ਕਾਫੀ ਦਿਨਾਂ ਦੇ ਔਖੇ ਹੋ ਰਹੇ ਸੀ, ਕਿਤੇ ਟੀਕੇ ਲਾ ਕੇ, ਕਿਤੇ ਜੂੜ ਪਾ ਕੇ ਦੁੱਧ ਕੱਢ ਰਹੇ ਸੀ। ਸੋ ਆਪਾਂ ਨੂੰ ਬਾਈਆਂ ਨੇ ਗੱਲਬਾਤ ਕੀਤੀ ਤੇ ਆਪਾਂ ਇਸ ਬਜ਼ੁਰਗ ਨੂੰ ਲੈ ਕੇ ਆਏ ਆ।
ਕਿੰਨੀ ਘਟਨਾ ਚੌਥੀ ਪਾਣੀ ਹੋ ਗਈ ਕਦੇ ਮੰਜੀ ਚੱਕਲੇ ਸੁਣੇ ਦੇ
ਮੰਜੀ ਮੰਜੀ ਚੱਕ ਲਿਓ ਬਾਪੂ, ਥੋੜੇ ਕੁਰਸੀ ਚੱਕ ਲੈ ਚੱਲ।
ਕਿੰਨੀ ਕਾ
ਕੁਝ ਮਿੰਟ ਇਹਨੂੰ ਧਲਿਆਰਾ ਖੋਲ ਕੇ ਛੱਡਿਆ ਜਾਂਦਾ, ਢਿੱਲੀ ਕਰੀ ਜਾਂਦੀ ਹੈ, ਤਾਂ ਜੋ ਇਹਨੂੰ ਤਕਰੀਬਨ ਅੰਦਰੋਂ ਹਾਜਤ ਹੋਵੇ, ਜਿਵੇਂ ਆਪਾਂ ਵੱਟ ਕਰਦਾ ਹੁੰਦਾ ਪਸ਼ੂ ਉਸੇ ਤਰ੍ਹਾਂ।
ਮੈਂ ਨਾ ਕਹਿਣਾ ਤੋ ਤੋੜ ਦੋ ਤੋੜ ਦੋ ਰਸਾ ਦੋ ਪਾ
ਕੁਝ ਮਿੰਟ।
ਡਾਕਟਰ ਸਾਹਿਬ, ਤੁਸੀਂ ਚੁੱਪ ਮੰਜੀ ਮਗਾ ਬਹਿ ਕੇ ਕਰੀਓ।
ਹਾਂਜੀ, ਠੀਕ ਹੈ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਨਹੀਂ, ਬੱਚਾ ਲੱਗ ਗਿਆ ਸਮਝੋ ਤੁਸੀਂ, ਬੱਚਾ ਤਾਂ ਲੱਗ ਗਿਆ ਸਮਝੋ।
ਹਾਂਜੀ, ਲੱਗ ਗਿਆ ਜੀ।
ਥੋੜੇ ਪਿੰਡ ਦੇ ਪੁੱਛੋ ਜੀ, ਮੈਂ ਬਸ ਇਹਦੇ ਨਾਲ ਅੰਸੋਂ ਘੰਟਾ ਕੇ ਮੈਂ ਵੀਹ ਪੱਚੀ ਮਿੰਟਾਂ ਲਾ ਦੂੰ।
ਠੀਕ ਹੈ,
ਇਹ ਕਰਾ ਦੇਖੋ
ਠੀਕ ਹੈ, ਚੱਲ ਦੇਖਦੇ ਹਾਂ ਜੀ ਆਪਾਂ।
ਸਾਢੇ ਤਿੰਨ ਸਾਲ ਦੀ ਉਮਰ ਹੋ ਗਈ ਹੈ ਕੱਟੀ ਦੀ ਉਮਰ ਸਾਢੇ ਤਿੰਨ ਸਾਲ ਦੀ ਹੋ ਗਈ।
ਹਾਂਜੀ,
ਦੰਦ ਦੇ ਹੈ ਕਾਲਾ ਥੋੜਾ ਪਹਿਲੇ ਪੀ ਲੈਂਦਾ ਹੈਗਾ। ਮੈਂ ਉਹ ਮੈਂ ਖਾਣਾ ਕੋਈ ਨਾ ਜੋ ਪੀਟੀ ਦੇ ਜ਼ੋਰ ਪਰ ਲੱਗਦਾ ਬੰਦੇ ਦਾ ਪਸ਼ੂ
ਸੋ ਪੂਰਾ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਤੇ ਤਜਰਬਾ ਵੀ ਦਿਖਾ ਰਹੇ ਹਾਂ। ਕਈ ਭਰਾਵਾਂ ਨੂੰ ਤਾਂ ਵੈਸੇ ਇਸ ਬਾਰੇ ਪਤਾ ਹੈ, ਪਰ ਆਮ ਤੌਰ ਤੇ ਇਹ ਚੀਜ਼ ਦਾ ਨਹੀਂ ਪਤਾ।
ਪੀਟੀ ਜ਼ੋਰ ਪਰ ਲਾ ਦਿੰਦਾ ਪਸ਼ੂ ਅੱਖਾਂ ਬਾਹਰ ਜਿਹੜਾ ਬੰਦਾ ਸੌ ਰੁਪਏ ਜਾਊਗਾ ਉਹ ਪਸ਼ੂ ਬਾਹਰ
ਕੋਈ ਹੋਮੋਪੈਥਿਕ ਦੀ, ਕੋਈ ਇਲੈਕਟ੍ਰੋ ਮੂਡ ਦੇਈ ਜਾਂਦਾ, ਕੋਈ ਮੂਡ ਕੇਅਰ ਦੇਈ ਜਾਂਦਾ। ਜੇਕਰ ਅਜਿਹੀ ਸਮੱਸਿਆ ਆਉਂਦੀ ਆ ਤਾਂ ਚੰਗੇ ਤੋਂ ਚੰਗੇ ਕਾਰੀਗਰ ਇਹ ਇਹ ਤੇ ਇਹਨਾਂ ਦੇ ਭਾਣਜੇ ਨੇ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਮੰਗਤੂ ਭਾਟ, ਫਿਰ ਆਪਾਂ ਗੱਲ ਕਰਦੇ ਹਾਂ ਤੇ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਆਪਾਂ ਤੁਹਾਡੇ ਨਾਲ ਕੰਟੈਕਟ ਕਰਵਾ ਦਿਆਂਗੇ ਇਹਨਾਂ ਦਾ, ਜੇਕਰ ਕਿਤੇ ਅਜਿਹੀ ਤੁਹਾਡੇ ਪਸ਼ੂ ਦੀ ਸਮੱਸਿਆ ਆਉਂਦੀ ਹੈ। ਤੇ ਪੂਰੀ ਵੀਡੀਓ ਦੇਖ ਕੇ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਕਰ ਭਲਾ ਤੇ ਹੋ ਭਲੇ ਵਾਲੀ ਗੱਲ ਹੈ। ਉਹ ਵੀ ਆਪਣੇ ਪਸ਼ੂ ਨੂੰ ਅਜਿਹੀ ਸਮੱਸਿਆ ਆ ਸਕਦੀ ਹੈ। ਤੁਸੀਂ ਦੇਖ ਸਕਦੇ ਹੋ
ਮੈਂ ਕਿਰਾਇਆ ਖੋਲ ਕਰ ਦੋ
ਪੂਰਾ ਅੰਦਰੋਂ ਜਿਹੜੀ ਹਾਜਤ ਹੋ ਰਹੀ ਹੈ, ਪੂਰੀ ਹਰਕਤ ਹੋ ਰਹੀ ਹੈ ਸਰੀਰ ਦੀ,
ਯਾਰ ਬੰਦ ਖੋਲ ਕੇ ਹਮ ਜੋ ਪਹਿਲੇ ਵੀ ਕੀਤੀ ਸੀ ਨਾ
ਚਲਿਆ ਰਾ ਕੋਲ
ਜਿਵੇਂ ਪਸ਼ੂ ਵੱਟ ਕਰਦਾ ਹੁੰਦਾ ਉਸ ਤਰ੍ਹਾਂ ਮਤਲਬ ਪੂਛ ਚੱਕ ਰਹੀ ਹੈ।
ਤੇ ਗਾਂ ਖੋਲ ਕੇ ਇਹ ਪਾਈ ਪਾਈ ਕਰਨਾ
ਉਹ
ਸੋ ਕਾਰੀਗਰ ਕਾਫੀ ਭਰਾ ਲਾਉਂਦੇ ਨੇ, ਪਰ ਜਿਹੜਾ ਮਾਹਰ ਹੈ ਆਪਾਂ ਉਹਨਾਂ ਨਾਲ ਹੀ ਅੱਜ ਤੁਹਾਡੀ ਵੀਡੀਓ ਬਣਾ ਰਹੇ ਹਾਂ, ਤਾਂ ਜੋ ਪਤਾ ਲੱਗ ਸਕੇ ਵੀ ਕੁਛ ਮਿੰਟਾਂ ਦੇ ਵਿੱਚ ਵਿੱਚ ਇਹ ਕਟਰੂ ਲੈਣ ਵਾਲੀ ਹੈ।
ਮੈਂ ਅੱਗੇ ਮੈਂ ਉਹ ਬੇਨ ਫੇਰ ਮੈਂ
ਫੜ ਕੇ ਰੱਖ ਪੁੱਤ, ਫੜ ਕੇ।
ਇਹਦਾ ਬੜੇਵਾ ਦੇ ਲੋ, ਹੱਥ ਨਾਲ ਫੁੱਟ ਥੋੜਾ
ਝੋਟੀ ਬਹੁਤ ਚੰਗੀ ਸੀ, ਪਰ ਕਟਰੂ ਭੁੱਲਣ ਕਾਰਨ ਅੱਖਾਂ ਦੀ ਹੋਈ ਖੜੀ ਸੀ।
ਭਾਈ, ਇਹਦਾ ਬੜੇਵਾ ਦੇ ਲੋ,
ਮੈਂ ਕਿਹਾ ਮਤਲਬ ਹੀ ਨਹੀਂ।
ਸਮਾਰ ਕੇ ਕਸਲਾ ਬਾਲ ਦੇ ਲਾ, ਹੱਥ ਨਾ ਸੂਤ ਤੇਰਾ।
ਹੱਥ ਸੋਧੂ ਬੜੇਵਾ ਦੇ ਲੋ, ਸਾਡਾ ਕੰਮ ਹੈ, ਮੈਨੂੰ ਪਤਾ ਹੈ। ਠੀਕ ਆ।
ਸੋ ਬਾਪੂ ਬਿਆਸੀ ਸਾਲ ਦੇ ਹੋ ਚੁੱਕੇ ਨੇ, ਬਜ਼ੁਰਗ ਹੋ ਚੁੱਕੇ ਨੇ, ਪਰ ਫੇਰ ਵੀ ਇਹਨਾਂ ਦਾ ਜਿਹੜਾ ਤਜਰਬਾ ਉਸ ਤਰ੍ਹਾਂ ਹੀ ਚੱਲ ਰਿਹਾ। ਸੋ ਜਿਹੜਾ ਆਪਾਂ ਪੇੜਾ ਅੰਦਰ ਰੱਖਿਆ ਸੀ ਤੇ ਉਹ ਹੁਣ ਕੱਢ ਕੇ ਬੱਚੇ ਦੇ ਉੱਪਰ ਲਾਇਆ ਜਾਏਗਾ।
ਉਹ ਉਹ ਕੱਢਣਾ ਸੀ
ਇਹ ਤਾਂ ਹੈਗਾ ਸੌਖਾ ਤਰੀਕਾ, ਪਰ ਜੇਕਰ ਇਸ ਤਰ੍ਹਾਂ ਬੱਚਾ ਲੱਗਦੀ ਆ।
ਇਹ ਵੀ ਗੱਲ ਨਹੀਂ ਕਰਨਾ ਕਿਤੇ ਬੱਚੇ ਦਾ ਨਹੀਂ ਕੋਈ ਕਰਦਾ ਅਗਲਾ ਕੋਈ
ਹਾਂਜੀ, ਉਰੇ ਧਰਨਾ ਮੂਹਰੇ, ਠੀਕ ਹੈ।
ਉਹ ਖਾਲੀ ਥਾਂ ਤੇ
ਤੇ ਇਹ ਵੈਸੇ ਪੰਗਾ ਨਹੀਂ ਲੈਣਾ ਚਾਹੀਦਾ ਜਿਹੜਾ ਭਰਾ ਨਹੀਂ ਜਾਣਕਾਰੀ।
ਜਿਹੜਾ ਫੂਕ ਨਹੀਂ ਲਾ ਜਾਂਦਾ, ਫੂਕ ਲਾ ਕੇ ਜਬ ਆਪ ਨਹੀਂ ਜਾਂ ਮੈਂ
ਹਾਂ ਹਾਂ, ਜਿਹੜੇ ਭਰਾ ਨੂੰ ਨਹੀਂ ਜਾਣਕਾਰੀ ਉਹ ਪੰਗਾ ਨਹੀਂ ਲੈਣਾ ਚਾਹੀਦਾ। ਤੇ ਅੰਦਰੋਂ ਜਿਹੜਾ ਪੇੜਾ ਧਰਿਆ ਸੀ ਉਸ ਨੂੰ ਕੱਢ ਕੇ ਚੰਗੀ ਤਰ੍ਹਾਂ ਬੱਚੇ ਦੇ ਉੱਪਰ ਘਸਾਇਆ ਜਾ ਰਿਹਾ। ਤੇ ਪਹਿਲਾਂ ਤੁਹਾਨੂੰ ਦੱਸਦੇ ਵੀ ਬੱਚਾ ਚੰਗੀ ਤਰ੍ਹਾਂ ਨਵਾਇਆ ਸੀ ਤੇ ਹੁਣ ਇਹ ਬੱਚਾ ਦੂਰ ਬੰਨ੍ਹ ਕੇ, ਅੱਖਾਂ ਬੰਨ੍ਹ ਕੇ ਤੇ ਨੇੜੇ ਲਿਆਂਦਾ ਗਿਆ।
ਕੋਈ ਗੱਲ ਨਹੀਂ, ਮੈਂ ਕੰਮ ਨਹੀਂ ਆਪ ਪਤਾ ਇਹ ਪਾਣੀ ਹੋ ਜਾ ਤੇਰੀ ਮੈਂ ਨਹੀਂ ਸੋਚ ਲੱਗ ਜਾਓ ਕਾਲਾ ਲਾ ਐਸਾ ਲਾਉਣਾ ਕਿ ਤੇ ਵੇਰ ਦੇਖ ਉਹ ਕਹਿੰਦਾ ਨਹੀਂ ਮਾਰਨਾ
ਸੋ ਚੰਗੇ, ਜੇਕਰ ਅਜਿਹੀ ਸਮੱਸਿਆ ਆਉਂਦੀ ਆ ਤਾਂ ਚੰਗੇ ਮਾਹਰ ਤੋਂ ਹੀ ਲਵਾਉਣਾ, ਇਹ ਨਾ ਹੋਵੇ ਕਿ ਤੁਹਾਡਾ ਪਸ਼ੂ ਦੇ ਅਜਿਹੀ ਸਮੱਸਿਆ ਜੇ ਤੇ ਤੁਸੀਂ ਤੁਹਾਡਾ ਪਸ਼ੂ ਬੱਚਾ ਕੱਢ ਜੇ।
ਇਹ ਕੋਣ ਕੰਮ ਦੇ ਮੁੰਡੇ ਕਰੋ ਕਾਲੇ ਸਿੱਖੇ ਹੈ ਤੇਰੀ ਕੋਲ ਕੰਮ ਦੇ
ਤੁਸੀਂ ਦੇਖ ਸਕਦੇ ਹੋ ਪਹਿਲਾਂ ਉਹੀ ਜਿਹੜੀ ਚੀਜ਼ ਅੰਦਰ ਧਰੀ ਸੀ ਬੱਚੇ ਦੇ ਘਸਾਈ ਆ, ਹੁਣ ਤੇ ਕਟਰੂ ਦੇ ਮੱਝ ਦੇ ਨੱਕ ਤੇ ਘਸਾਇਆ ਜਾਏ।
ਮੈਂ ਰੋਜ਼ ਕੰਮ ਕਰਦਾ ਰਿਹਾ।
ਤੇ ਕਿਵੇਂ ਤੁਸੀਂ ਦੇਖ ਸਕਦੇ ਹੋ ਕਿੰਨੇ ਕਿਵੇਂ ਕਿਸ ਤਰ੍ਹਾਂ ਸਮੈਲ ਲੈ ਕੇ ਜੀਭਾਂ ਮਾਰ ਰਹੀ ਆ।
ਅਬ ਕਿਸੇ ਕਰ ਕਿੱਥੋਂ ਮੰਗ ਤੂੰ ਉਹਦੇ ਪਿੰਡ ਮੇਰਾ ਪੰਜਾਹ ਸਾਲ ਬੱਚੇ ਲਾਉਂਦੇ।
ਸੋ ਜਦੋਂ ਕਟਰੂ ਭੁੱਲ ਜਾਂਦਾ ਤੇ ਉਹ ਪਸ਼ੂ ਉਸ ਟਾਈਮ ਤੇ ਜੀਭ ਨਹੀਂ ਕੱਢਦਾ ਤੇ ਮੂੰਹ ਖੋਲ ਕੇ ਰੱਖਦਾ। ਸੋ ਪੂਰੀ ਅੱਜ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਸ਼ੂਟ ਹੋ ਰਹੀ ਹੈ।
ਲੋ ਜੀ, ਇਹ ਲਿਖਾਓ, ਇਹ ਲੱਡੂ ਖੋਲ ਲਿਆ ਪਰ
ਹਾਂਜੀ, ਠੀਕ ਹੈ, ਠੀਕ ਹੈ। ਲੱਡੂ ਕੱਢ ਲਏ ਤੇ ਲੱਡੂ ਕੱਢ ਲਿਆ ਤੇ ਤਕਰੀਬਨ ਬੱਚੇ ਦੇ ਉੱਪਰ ਲਾਇਆ ਜਾ ਰਿਹਾ।
ਬੱਚਾ ਜੀ ਮੈਂ ਲੈ ਲਿਆ ਸ਼ਨੀ ਪਰ
ਬਾਪੂ ਕਹਿੰਦਾ ਵੀ ਬੱਚਾ ਤਾਂ ਕੁਝ ਮਿੰਟਾਂ ਦੇ ਅੰਦਰ ਅੰਦਰ ਲੈ ਲਿਆ।
ਇਹ ਲੈ ਲਿਆ, ਹੁਣ ਵੀ ਲੈ ਲਿਆ ਨਾ ਪਤਾ ਤੇਰੀ ਕਦੋਂ ਤੇਰੀ ਕਦੇ ਬਾਈ ਜੀ ਇਹ ਬੱਚਾ ਮੂੰਹ ਦੇ ਕਰ ਦਿਓ।
ਠੀਕ ਹੈ, ਢਿੱਲੀ ਕਰ ਦਿਓ ਤੇ ਅੱਖਾਂ ਖੋਲਣੀਆਂ ਕਜੇ ਨਹੀਂ।
ਅਜੇ ਨਹੀਂ ਖੋਲਣੀ,
ਠੀਕ ਹੈ,
ਖੋਲ ਦੇ ਬੱਚਾ। ਆ ਗੁੜ ਜਾ ਕੇ। ਹਾਂ।
ਬੱਚਾ ਖੋਲ
ਕਰ ਦਿਓ ਬੱਚਾ ਨੇੜੇ,
ਤੁਸੀਂ ਬੋਲਣਾ ਮੈਂ ਰਿਮੂਵ ਹੋ ਗਿਆ ਜੇ ਸਾਨੂੰ ਮੈਨੂੰ ਪਤਾ ਬੱਚਾ ਲੈ ਲਿਆ, ਬੱਚਾ ਲੈ ਦੇ ਨਹੀਂ, ਬੱਚਾ ਨਹੀਂ ਖੋਲ ਵੀ ਨਹੀਂ ਖੋਲਦੀ।
ਕੁਛ ਨਹੀਂ ਬੋਲਦੇ ਜਾਓ।
ਹੁਣ ਇਹਨੂੰ ਪਤਾ ਸੂਪ ਹੀ ਨਹੀਂ। ਬਾਕੀ ਡਾਕਟਰ ਸਾਹਿਬ ਨੂੰ ਲੋਕੀ ਮੰਨਣਗੇ ਵੀ ਠੀਕ ਬੱਚਾ ਲਵਾਇਆ ਹੈ।
ਠੀਕ ਹੈ ਜੀ।
ਕਦ ਹੋ ਗਿਆ ਬੱਚਾ ਲੈ ਰੱਸੀ ਦਾ ਕੋਈ ਬੱਚਾ ਜ਼ਰੂਰ ਤੇ ਰੱਸੀ ਲੱਗੀ ਹੋ ਗਿਆ ਹੱਥ ਪੈਰ। ਇਹ ਦੇਖੋ ਵੀ ਮੈਂ ਤਾਂ ਲੈ ਲਿਆ ਹੁਣ ਬੰਦਾ ਬੱਚੇ ਚੰਗੇ ਚਲਾਵੇ ਲੈ ਕਰ ਬੱਚੇ ਯਾਰ ਕੋਲ ਤੂੰ ਭੱਜ ਬੱਚੇ ਚਕਾ ਮੂੰਹ ਵੀ ਹੋ ਗਿਆ ਗਲੇ ਨੂੰ। ਕਾਕੇ ਬੱਚਾ ਕਿੱਥੇ ਦੂਰ ਬੜਾ।
ਹੋ ਨੇੜੇ।
ਕਾਕੇ ਨੂੰ ਬੱਚਾ ਉਹ ਬੜਾ।
ਢੂਈ ਢੂਈ ਜੀ ਕਰਦੇ ਉਹਦੇ ਨੂੰ।
ਦੋ ਜਾਂਦੇ ਕਿਤੇ ਝੋਟੀ ਦੋ ਕਿਲੋ ਦੁੱਧ ਵਧੀਆ ਹੋਊ।
ਠੀਕ ਆ।
ਰੋਟੀ ਕੀਤੀ ਨਹੀਂ।
ਤੇ ਇੱਕ ਆਪਾਂ ਬਾਪੂ ਤੋਂ ਦੇਸੀ ਨੁਸਖਾ ਪੁੱਛਾਂਗੇ ਵੀ ਕਈ ਪਸ਼ੂ ਦੁੱਧ ਘੱਟ ਦਿੰਦੇ ਨੇ ਤੇ ਬਾਪੂ ਦਾ ਚੰਗਾ ਤਜਰਬਾ ਹੈ। ਜਿਸ ਤਰ੍ਹਾਂ ਤੁਸੀਂ ਆਹ ਦੇਖ ਸਕਦੇ ਹੋ ਵੀ ਬੱਚਾ ਨੂੰ ਚੜਦੀ ਨਹੀਂ ਸੀ, ਨੇੜੇ ਵੀ ਨਹੀਂ ਜਾਂਦੀ ਸੀ, ਝਾਕਦੀ ਵੀ ਨਹੀਂ ਸੀ ਤੇ ਗੇੜੇ ਦੇਈ ਜਾਂਦੀ ਸੀ, ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਚੰਗੀ ਤਰ੍ਹਾਂ ਝੱਟ ਰਹੀ ਹੈ।
ਪੱਚੀ ਜਾਣੇ ਦੇ। ਇਹ ਅੱਖਾਂ ਖੋਲ ਦੇ ਉਹਨਾਂ ਦੀ।
ਅੱਖਾਂ ਖੋਲ ਦਿਓ ਕਰਾਂ ਬੋਝ ਕੇ ਜੀ।
ਖੋਲ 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 ਖੋਲ। ਨਹੀਂ ਡਰਾ। ਇਹ ਬਾਈ ਕਾਕੇ ਇਹ ਲਿਆ ਵੈਸੇ ਮਾੜਾ ਮਾੜਾ ਹੱਥ ਨਾਲ ਜਿਵੇਂ ਚੋਕ ਦੇ।
ਢੂਈ ਤੇ ਪਾ ਦੇ।
ਰਸਤਾ ਤੂੰ ਕੱਢ ਦੇ ਪਹਿਲੋਂ ਪਹਿਲੋਂ ਕੱਢ ਦੇ ਰਸੇ ਦੇ। ਕਾਕੇ ਮਗਰ ਨਾ ਖੜੋ ਹੁਣ ਡਰ ਪੇ ਮਗਰ ਬੱਚੇ ਦੇ ਲਾਉਣਾ।
ਆ ਬੇਸਣ ਬੱਚੇ ਤੇ ਲਾਓ ਬੇਸਣ,
ਅੱਛਾ ਕਿਆ
ਹੁਣ ਇਹਦੇ ਮਗਰ ਨਾ ਖੜੇ ਹੋ ਚੋਟੀ ਕੋਈ।
ਮਗਰ ਨਾ ਖੜਨਾ।
ਨਹੀਂ ਮਗਰ ਇਹ ਬਹੁਤ ਬੰਦਾ ਡਰੂ ਹੈ ਫਿਰ ਮੈਨੂੰ।
ਹਾਂ ਭੈ ਮੈਨੂੰ ਹਨਾ।
ਹਾਂ ਪੇ
ਆਪਣਾ
ਠੀਕ ਹੈ।
ਤੈਨੂੰ ਪਸ਼ੂ ਤੰਗ ਨਹੀਂ ਕਰਦਾ ਡਾਕਟਰ ਸਾਹਿਬ।
ਹਾਂ, ਕੋਈ ਆਮ ਤੌਰ ਤੇ ਤਾਂ ਭਜਾਇਆ ਜਾਂਦਾ ਬੱਚਾ ਮੱਝ, ਹੁਣ ਭਜਾਵਾਂਗੇ।
ਫਿਰ ਸਾਨੂੰ ਕਿੰਨੀ ਤੰਗ ਕੀਤੀ ਮਾਰ। ਹੁਣ ਭਜਾਵਾਂਗੇ ਮਾੜੇ ਬੱਚੇ ਨੂੰ। ਬੱਚਾ ਕੱਲਾ ਲੈ ਕੇ ਭਜਣਾ ਆਪੇ ਮੈਂ ਭਜੂ, ਮਗਰ ਬੰਦੇ ਦੀ ਕੋਈ ਲੋੜ ਨਹੀਂ, ਉਹਦੀ ਵੀਡੀਓ ਦਿਖਾ ਦਿਓ ਵੀ ਵੀ ਇੰਨੇ ਮਿੰਟਾਂ 'ਚ ਇੰਨਾ ਬੱਚਾ ਲਾਤਾ ਜੀ।
ਠੀਕ ਹੈ ਠੀਕ ਹੈ ਠੀਕ ਹੈ, ਲੱਗ ਗਿਆ।
ਪੰਜਾਹ ਮਿੰਟ ਮੈਂ ਲਾਉਂਦਾ ਨਹੀਂ ਵਾਲੇ।
ਠੀਕ ਹੈ, ਬਸ ਜਦੋਂ ਤੁਸੀਂ ਘਰੇ ਆ ਜਾਂਦੇ ਹੋ ਪੰਜਾਹ ਮਿੰਟ ਲਾਉਂਦੇ ਨਹੀਂ।
ਮੇਰੇ ਘਰੇ ਵੀ ਸਮਾਨ ਤਾਂ ਕਰ ਹੋਗਾ ਤੋਂ ਬਾਅਦ ਦੋ ਘੰਟੇ ਲਾਵੇ।
ਹਾਂ, ਬਸ ਤਿਆਰ ਕਰਨ ਦੀ ਲੱਗਦਾ।
ਜਿਹੜਾ ਮੇਰਾ ਕੰਮ ਕਰਨਾ ਤਾਂ ਪੰਜਾਹ ਮਿੰਟ ਨਹੀਂ ਲੱਗਦੇ।
ਠੀਕ ਹੈ, ਇਹ ਤਾਂ ਮੰਨ ਲਾ ਵੀ ਸੌਖੇ ਤਰੀਕੇ ਨਾਲ ਝੱਲ ਲਿਆ ਜੇ ਉਹ।
ਬੜਾ ਔਖਾ ਨਹੀਂ ਮੈਂ
ਠੀਕ ਹੈ,
ਆ ਉੱਤਰ ਵੀ ਆਈ।
ਹੈਂ ਬਾਈ ਤੁਸੀਂ ਸਾਰਾ ਘਰ ਨੂੰ ਚਵਾ ਗਏ ਹੋ, ਸਾਰਾ ਘਰ ਬਾਰੀ ਬਾਰੀ ਬਹਿ ਜਾਓ ਥੱਲੇ ਚੋਣ ਵਾਸਤੇ।
ਨਾਲ ਦੀ ਨਾਲ ਤੁਸੀਂ ਦੇਖੋ ਵੀ ਸਮਾ ਕਰੇ ਜੀ। ਠੀਕ ਹੈ,
ਬਾਈ ਤੂੰ ਕਾਕੇ ਨੂੰ ਜਾਓ ਉੱਥੇ ਰਸਾ ਫੜ ਲੈ, ਤੂੰ ਥੋੜੇ ਦੂਰ ਕਰਕੇ ਬੱਚੇ ਪਾ ਦੇ।
ਬੱਚੇ ਦੇ ਪਾ ਚੂਲੀ ਨਾਲ।
ਮੈਂ ਤੂੰ ਇਹ ਉਹ ਭਾਂਡੇ ਕਰਵਾ।
ਹਾਂ, ਭਾਂਡੇ 'ਚ ਕੱਢ ਲਓ ਜਾਂ ਹਨਾ।
ਹਾਂ ਬੱਚਾ ਜੀ ਹੁਣ ਮੇਰੇ ਕੋਲ ਜਮਾ ਤਿਆਰੀਆਂ ਤੇ ਕੰਮ ਹੋ ਗਿਆ ਹੁਣ। ਮੈਂ ਇੱਥੇ ਸਮਝਣਾ ਗਲਾਸ
ਥੱਲੇ ਬਹਿ ਜਾ, ਥੱਲੇ ਬਹਿ ਜਾ, ਡਰ ਨਾ।
ਥੱਲੋਂ ਆਕੜੇ ਪਏ ਨਾ ਥਣ ਜਿਹਨੇ ਕੱਲ੍ਹ ਨੂੰ ਪੋਲੇ ਦੇ
ਆਕੜੇ ਪਏ, ਆਕੜੇ ਪਏ, ਕੱਢਦੇ ਕੱਢਦੇ ਕੱਢਦੇ।
ਆਇਆ ਨਹੀਂ। ਆ ਤੂੰ ਮਾਰ।
ਤੁਸੀਂ ਆਓ ਭਾਈ ਜਿਹੜੇ ਮਾਹਰ ਹੈ।
ਤੜਕੇ ਚੋਈ ਦੇ ਆਕੜੇ ਪਏ ਸਨ।
ਹਾਂ,
ਤੇਲ ਲਾ ਦੋ ਹੁੰਦਾ ਮੇਰੇ ਨੰਗ ਪੈ ਜਾਣਾ। ਆ ਭਾਂਡੇ ਗਲਾਸ ਕਰ ਗੁੱਡੀ
ਆ ਟੇੜਾ ਦੇ ਗਲਾਸ ਹੀ ਨੇ।
ਗਲਾਸ ਕੱਢ ਦੇ ਪੁੱਤ ਤੇ ਤਾਰਾ ਮਾਰੇ ਖੜੀ ਆ ਜਾਓ।
ਕੋਈ ਨੀ ਕੋਈ ਨੀ, ਕੇਰਾ ਕੱਢ ਦਿਓ, ਆਕੜੇ ਪਏ ਨਾ। ਜਦੋਂ ਕੇਰਾ ਕੱਢੋਗੇ ਪੋਲਾ ਕਰ ਦਿਓਗੇ ਤੁਸੀਂ ਤੇ ਨਾਲ ਦੀ ਨਾਲ ਇਹਨੇ ਨਾ ਨਾਲ ਦੀ ਨਾਲ ਇਹਨੇ ਮੰਨ ਲਾ ਭਾਈ ਚਲੋ ਕੱਢ ਕੱਢ ਕੇ।
ਥਣ ਆਕੜੇ ਪਏ ਔਰ ਪਈਏ ਤੂੰ ਕੱਢ ਤੇ ਤੇਲ ਲਾ ਲਓ ਖਾਣਾ ਮੇਰਾ ਤੇਲ ਪਾ ਲਿਓ ਤੇ ਭਾਈ ਤੁਸੀਂ ਥਾਣ ਨੇ ਥਾਂ ਤੇਲ ਲਾ ਲਓ, ਪੂਰੇ ਹੋ ਜਾਣਗੇ ਆਕੜੇ ਪਏ ਥਣ।
ਗਲਾਸ ਪਾ ਦੇ ਨਾ ਤੇ।
ਹੁਣ ਜਦੋਂ ਧਾਰ ਮਾਰੋ ਜਿਵੇਂ ਐਵੇਂ ਇਹ ਆਖਰੇ ਨੂੰ ਹਟੂਗਾ।
ਜਦੋਂ ਕੇਰਾ ਮੋਟੀਆਂ ਮੋਟੀਆਂ ਧਾਰਾਂ ਕੱਢੀਆਂ, ਅਕੜੇਮਾ ਹਟ ਜੂ ਨਾਲ ਦੀ ਨਾਲ।
ਪਰ ਗਲਾਸ ਭਰ ਲਓ, ਗਲਾਸ ਭਰ ਲਓ ਦੁੱਧ।
ਗਲਾਸ ਭਰ ਕੇ ਉੱਤੇ ਪਾ ਦਿਓ
ਨਹੀਂ, ਉਹਦੇ ਬਸ ਬਸ ਲਾ ਕੇ ਪਾਓ।
ਬੇਸਨ ਪਾ ਕੇ
ਫਿਰ ਇਹ ਆਧਾ ਗਲਾਸ ਉਹ ਪਾ ਲਓ ਉੱਤੇ।
ਚਾਰਾਂ ਚੋਂ ਕੱਢ ਦਿਓ ਜੀ ਕਰਾਂ।
ਕੁੜੀ ਜੇ ਧਾਰਾ ਮਾਰੀ ਖੜੋ ਉੱਤੇ ਧਾਰ ਮਾਰੂ। ਹੁਣ ਫਿਰ ਤੁਸੀਂ ਬੱਚਾ ਲੈ ਲਓ, ਲੈ ਲਓ, ਲੈ
ਇਹ ਜਿਹੜੀ ਮੱਝ ਸੀ ਨੇੜੇ ਵੀ ਨਹੀਂ ਲੱਗਣ ਦਿੰਦੀ ਸੀ। ਤੁਸੀਂ ਦੇਖ ਸਕਦੇ ਹੋ ਤਕਰੀਬਨ ਸੱਤਰ ਪਰਸੈਂਟ ਲੱਗ ਚੁੱਕੀ ਹੈ।
ਨਹੀਂ ਲੱਗੀ ਜੀ, ਸੱਤਰ ਅੱਸੀ ਲੱਗੀ, ਅੱਸੀ ਪਰਸੈਂਟ ਲੱਗੀ।
ਹਾਂਜੀ, ਅੱਸੀ ਲੱਗ ਗਈ।
ਦਸ ਮਿੰਟ ਹੋਰ ਲਾਣਾ ਤੁਹਾਨੂੰ ਆਪਾਂ ਬਸ।
ਦਸ ਕੁ ਮਿੰਟਾਂ ਦਾ ਟਾਈਮ ਹੋਰ ਲੱਗੂਗਾ ਜੀ।
ਗੁੱਡੀ ਬੱਚੇ ਦੇ ਬਾਰੇ ਖੜੇ ਹੋ ਗਏ ਤੇ ਇੱਕ ਗਲਾਸ ਹੋਰ ਭਰ ਲਏ।
ਇਹ ਬੱਚੇ ਨੂੰ ਚੱਕ ਕੇ ਬਾਹਰ ਭੱਜਣਾ, ਜਿਹਦੇ ਨਾਲ ਇਹਨੂੰ ਤਿਉ ਆਵੇ।
ਬਾਕੀ ਇਹ ਭਾਜੀ ਦਾ ਵੀਡੀਓ ਖਾਈ ਉਹਨੂੰ ਮੈਂ ਭੱਜਣ ਲੱਗ ਗਈ।
ਦਿਖਾਵਾਂਗੇ, ਦਿਖਾਵਾਂਗੇ, ਦਿਖਾਵਾਂਗੇ ਸਾਰਾ ਕੁਛ। ਵੀਡੀਓ ਸ਼ੂਟ ਹੋ ਰਹੀ ਹੈ। ਬਹੁਤ ਸਮੱਸਿਆ ਸੀ ਜੀ, ਬਹੁਤ ਭੈੜੀ, ਇਹ ਔਖਾ ਹੁੰਦਾ ਜੀ ਕੰਮ, ਕਿਉਂਕਿ ਇਹ ਸਮੱਸਿਆ ਬਹੁਤ ਵੱਡੀ ਸਮੱਸਿਆ। ਜਿਹੜਾ ਆਪਣਾ ਮਸਾਂ ਆਪਾਂ ਇਹ ਬੱਚਾ ਬੱਚਾ ਤਿਆਰ, ਮੱਝ ਤਿਆਰ ਕਰਕੇ ਸਵਾਉਣੇ ਆ, ਦਿਨ ਮਸਾਂ ਆਉਂਦੇ ਨੇ, ਪਰ
ਬਾਕੀ ਇਹ ਵੀ ਲਗਭਗ ਹੱਥ ਨਾਲ ਲੈ ਲਿਆ ਲੈ ਲਿਆ, ਮੂੰਹ ਵੀ ਲਾਉਣਾ ਬੰਦਾ ਦਾ ਜੇ ਇਹ ਵੀ ਲਵਾਉਣੀ ਹੈ, ਕਿਉਂਕਿ ਟੋਪੀ ਅੰਦਰ ਸਾਫ ਹੈ। ਇਹ ਕਾੜੇ ਦੇ ਦੇ ਨਾਲ ਦਾ ਬਾਹਰ ਕਰ ਲਾ।
ਜਦੋਂ ਇਸ ਜਿਹੀ ਸਮੱਸਿਆ ਹੋ ਜਾਂਦੀ ਹੈ ਤਾਂ ਬਹੁਤ ਔਖਾ ਹੋ ਜਾਂਦਾ ਹੈ।
ਆ ਟੋਪੀ ਸਾਰੀ ਖਾਲੀ ਨਾ ਪਾਈ ਗੱਲ ਤੋਂ ਛੱਡ ਲਾ ਤੇ ਬੱਚਾ ਲੱਗ ਲਾ ਚਵਾ ਕੇ ਆਉਂਦੀ, ਕਹਿੰਦੇ ਸਾਰਾ ਕਰ ਜੋ ਬਾਈ ਬੱਚੇ ਜੀ ਥੱਲੇ ਬਾਲ ਚੱਕ। ਬਸ ਗੁੱਡੀ ਕੋਈ ਨਹੀਂ,
ਬੇਸਣ ਚ ਪਾਓ ਜੀ, ਬੇਸਣ ਦੇ ਵਿੱਚ।
ਇਹ ਪਾ ਲਓ। ਅਬ ਤੂੰ ਸਰ ਚੋਪੜੇ ਕੱਟੋ ਬੱਚੇ ਨੂੰ। ਇਹ ਚੱਕ ਲੱਗੀ ਫਿਰ
ਸੋ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਅਸੀਂ ਵੀਡੀਓ ਬਣਾ ਰਹੇ ਹਾਂ। ਸੋ ਅੱਜ ਕਈ ਵੀਡੀਓ ਪਾਉਣੀਆਂ ਸੀ ਚਾਰੇ ਪਾਸੇ ਪਿੰਡਾਂ 'ਚ ਮੱਝਾਂ ਦੀਆਂ, ਪਰ ਇਹ ਜਿਹੜੀ ਸਮੱਸਿਆ ਸੀ ਇਹ ਬਹੁਤ ਦਿਨਾਂ ਤੋਂ ਆਪਾਂ ਦੇਖ ਰਹੇ ਸੀ ਵੀ ਕੋਈ ਅਜਿਹਾ ਪਸ਼ੂ ਆਵੇ ਜਿਹਦੇ ਨਾਲ ਆਪਾਂ ਤੁਹਾਨੂੰ ਬੱਚਾ ਲਾ ਕੇ ਦਿਖਾ ਕੇ, ਤਾਂ ਜੋ ਕਿਸੇ ਵੀ ਭਰਾ ਦਾ ਜਿਹੜਾ ਪਸ਼ੂ ਨੁਕਸਾਨ ਹੋ ਜਾਂਦਾ, ਕਈ ਵਾਰ ਬੱਚਾ ਮਰ ਜਾਂਦਾ ਤੇ ਬੱਚਾ ਹੋਰ ਵੀ ਲਿਆ ਕੇ ਆਪਾਂ ਲਾ ਸਕਦੇ ਹਾਂ।
ਚੋਪੜੇ ਪਰ ਪੂਛ ਪਾ ਥੱਲੇ ਚੌਂਦੀ ਕੋਲੇ ਹੱਥ ਨਾਲ ਸਭ ਨਾਲ ਤੋਰੀਏ ਦੀ ਦੁੱਧ ਹੈ। ਪੂਛ ਕੋਲੇ, ਪੂਛ ਕੋਲੇ ਲਾ ਦੇ ਥੱਲੇ ਪੂਛ ਨਾੜੂਏ ਕੋਲੇ। ਹਾਂ, ਹੋਰ ਵੀ ਲਾ ਸਕਦੇ ਜੀ।
ਚਲੇ ਤਾਂ ਆਪਣਾ ਆਪਦਾ ਮੱਝ ਦਾ ਬੱਚਾ, ਤੇ ਕਈ ਵਾਰ ਕਿਸੇ ਪਸ਼ੂ ਦਾ ਬੱਚਾ ਸਵਾਉਣ ਵੇਲੇ ਮਰ ਜਾਂਦਾ ਜਾਂ ਬਿਮਾਰ ਹੋ ਕੇ ਮਰ ਜਾਂਦਾ, ਤਾਂ ਫੇਰ ਵੀ ਹੋਰ ਵੀ ਪਸ਼ੂ ਦਾ ਬੱਚਾ ਡੈਰੀਆਂ ਦੇ ਵਿੱਚੋਂ ਮਿਲ ਜਾਂਦਾ ਤੇ ਲੱਗ ਜਾਂਦਾ।
ਜੇ ਬੱਚਾ ਨਹੀਂ ਲਾਉਣਾ, ਫੱਟੀ ਦੇ ਲਾਉਣੀ, ਫੱਟੀ ਵੀ ਲਾ ਸਕਦੇ, ਲਾ ਸਕਦੇ। ਜੇ ਕਿਸੇ ਫੱਟੀ ਲਾਉਣੀ, ਫੱਟੀ ਵੀ ਲਾ ਸਕਦੇ ਹਾਂ।
ਹਾਂਜੀ,
ਜੇ ਬੱਚੇ ਤੇ ਨਹੀਂ ਲਾਉਣਾ, ਫੱਟੀ ਵੀ ਲਾਉਣੀ, ਫੱਟੀ ਵੀ ਲਾ ਸਕਦੇ।
ਫੱਟੀ ਤੇ
ਹਾਂ, ਪੱਚੀ ਸੌ ਰੁਪਏ ਫੱਟੀ ਦਾ।
ਫੱਟੀ, ਫੱਟੀ ਦਾ ਮਤਲਬ ਫੱਟੀ ਕਿਹੜੀ ਜੀ?
ਤੇ ਜਿਹੜਾ ਟਕਾ ਲੈਣਾ ਫਾਇਦਾ ਸਾਨੂੰ। ਕੋਈ ਫੱਟੀ ਦਿਖਾ ਕੇ ਲਿਆਓ, ਖਾਈ ਕੋਲ ਲੱਕੜ ਦੀ ਥੋੜੀ ਫੱਟੀ ਤੇ ਦੋਸੀ ਬੋਲੋ
ਲੱਕੜ ਦੀ? ਕਿੰਨੇ ਫੁੱਟ ਹੋਵੇ?
ਮਿੱਟੀ ਨਿਕਲ ਜਾਏ ਇਹ ਚੋਰੀ ਹੋते ਨਹੀਂ ਪਰ ਦੋ ਮੋਈਆਂ ਪਾ ਕੇ ਰੱਸੀ ਪਾ ਲਓ ਜੀ ਤੇ ਚੰਗੀ ਰਤਾ ਕੇ ਲਿਆਓ ਜੀ ਜੀ ਬਾਰੇ ਤੋਂ ਜੀ।
ਹਾਂ, ਠੀਕ ਹੈ, ਠੀਕ ਹੈ, ਪੂਰੀ ਜੀਭ ਵੱਜੇ।
ਹਾਂ।
ਬਾਪੂ ਜੀ ਕਹਿੰਦੇ ਵੀ ਕਈ ਵਾਰ ਬੱਚਾ ਮਿਲਦਾ ਨਹੀਂ, ਕਈ ਭਰਾ ਕਮੈਂਟ ਕਰਨਗੇ ਵੀ ਬੱਚਾ ਡੇਅਰੀਆਂ ਦੇ ਵਿੱਚੋਂ ਕਈ ਵਾਰ ਨਹੀਂ ਮਿਲਦਾ ਮੌਕੇ ਤੇ, ਤੇ ਬਾਪੂ ਜੀ ਕਹਿੰਦੇ ਵੀ ਜਿਹੜਾ ਬੱਚਾ ਲਾਉਣ ਦਾ ਤਰੀਕਾ ਤਾਂ ਤੁਹਾਨੂੰ ਦੱਸ ਹੀ ਦਿੱਤਾ, ਲਵਾ ਸਕਦੇ ਹੋ। ਤੇ ਫੱਟੀ ਤੇ ਲੱਕੜ ਦੀ ਫੱਟੀ ਨੂੰ ਵੀ ਮੰਨ ਲਾ ਬੱਚਾ ਬਣਾਇਆ ਜਾਂਦਾ, ਲੱਕੜ ਦੀ ਫੱਟੀ ਦੋ ਡੇਢ ਗੱਠ ਦੀ, ਜਿਹਦੇ ਤੇ ਪਸ਼ੂ ਦੀ ਚੰਗੀ ਤਰ੍ਹਾਂ ਜੀਭ ਵੱਜ ਜੇ ਤੇ ਪਸ਼ੂ ਨੂੰ ਇੰਝ ਲੱਗਦਾ ਵੀ ਮੰਨ ਲਾ ਆਪਣਾ ਉਹੀ ਬੱਚਾ।
ਸੋ ਨਵੀਂ ਤੁਹਾਨੂੰ ਇਹ ਵੀਡੀਓ ਲੈ ਕੇ ਆਏ ਆ, ਦੋਸਤ ਮਿੱਤਰ ਰਿਸ਼ਤੇਦਾਰਾਂ ਨਾਲ ਸਾਂਝੀ ਜ਼ਰੂਰ ਕਰਿਓ ਤਾਂ ਜੋ ਪੁੱਤ ਪੁੱਤ ਨੇੜੇ ਕਰ ਕਟਰੂ, ਤੇ ਤਾਂ ਜੋ ਹੋਰ ਵੀ ਭਰਾ ਦਾ ਫਾਇਦਾ ਹੋ ਸਕੇ।
ਤੇ ਹੁਣ ਪਾਣੀ ਭਰਨਾ, ਫਿਰ ਤੂੰ ਵੀ ਖੋਲ ਦੇਣਾ ਪੈਣਾ, ਗੇੜਾ ਲਵਾ ਦੇ। ਪਾਣੀ ਪਾਣੀ ਭਰਨਾ ਪਾਣੀ। ਪਹਿਲੇ ਬੱਚਾ ਫੜ ਮਾਰੇਗਾ। ਅਬ ਉਸੇ ਬਾਲ ਕੋਲ ਪਾਣੀ ਭਰਨਾ ਨਹੀਂ, ਖੋਲ ਲੋ ਕਰ ਤੂੰ। ਬਸ ਹੁਣ ਤਾਂ ਕੰਮ ਹੋ ਗਿਆ ਸਮਝੋ। ਪਸ਼ੂ ਸ਼ਾਮ ਮਾਰੇ।
ਥੋੜੇ ਜਿਹੇ ਅੱਸੀ ਪਰਸੈਂਟ ਤਕਰੀਬਨ ਬੱਚਾ ਚੱਲ ਚੁੱਕੀ ਹੈ, ਕਿਉਂਕਿ ਕਿਤੇ ਤਾਂ ਥਣਾਂ ਨੂੰ ਹੱਥ ਨਹੀਂ ਲਵਾ ਰਹੇ ਸੀ ਤੇ ਚੰਗੀ ਤਰ੍ਹਾਂ ਥਣਾਂ ਨੂੰ ਹੱਥ ਲਵਾਇਆ ਤੇ ਪਸਮ ਦੁੱਧ ਤੇ ਵੀ ਤਕਰੀਬਨ ਪੂਰਾ ਉਤਰ ਚੁੱਕਿਆ ਤੇ ਬੱਚੇ ਨੂੰ ਝੱਟ ਰਹੀ ਆ।
ਉਸੇ ਵਾਲਾ ਕੱਖ ਬੱਚਾ ਪਰ ਕਰਦਾ ਮੈਂ ਅਰੇ ਮੈਂ ਇਹ ਕੱਪੜੇ ਨੂੰ ਕਰਦਾਗਾ।
ਹੁਣ ਇੱਕ ਵਾਰੀ ਫੇਰ ਅੰਦਰ ਹੱਥ ਪਾਇਆ ਜਾਵੇਗਾ, ਉਸ ਤੋਂ ਬਾਅਦ ਬੱਚੇ ਨੂੰ ਚੱਕ ਕੇ ਦੂਰ ਭਜਾਇਆ ਜਾਣਾ, ਜਿਹੜਾ
ਮੁੰਡਾ ਕੱਪੜੇ ਬਿਲਕੁਲ ਕਰਦਾ ਬੱਚਾ। ਇਹ ਪਤਾ ਹੀ ਮਤਲਬ ਨਹੀਂ ਅਗਾਰ ਬਾਤ ਸਾਨੂੰ ਤੋੜੀ ਵੀ ਕਰ ਲੈ ਵੀ ਅਰੇ
ਇਹ ਉਸ ਤੋਂ ਬਾਅਦ ਇਹ ਮਗਰ ਭੱਜਣੀ ਆ, ਜਿਹਦੇ ਨਾਲ ਪਤਾ ਲੱਗ ਸਕਦਾ ਵੀ ਆਪਾਂ ਨੂੰ ਕਿੰਨਾ ਮੋਹ ਪਸ਼ੂ ਕਰ ਰਿਹਾ।
ਗੰਢ ਨਾ ਦੇ।
ਨਹੀਂ ਨਹੀਂ, ਕੁਛ ਨਹੀਂ।
ਇਹ ਤਾਂ ਹੈਗਾ ਤਕਰੀਬਨ ਸੌਖਾ ਤਰੀਕਾ, ਪਰ ਜੇਕਰ ਫੇਰ ਵੀ ਨਾ ਲੱਗਦੀ ਤਾਂ ਇੱਕ ਔਖੇ ਤਰੀਕੇ ਦੇ ਨਾਲ ਫੂਕ ਮਾਰ ਕੇ ਅੰਦਰ ਹਵਾ ਅੰਦਰ ਫੂਕ ਮਾਰ ਕੇ ਤੇ ਪਸ਼ੂ ਨੂੰ ਅੰਦਰ ਪੂਰੀ ਜ਼ਿਆਦਾ ਹਵਾ ਭਰ ਕੇ ਬੱਚਾ ਲਾਇਆ ਜਾਂਦਾ।
ਇਹ ਨਹੀਂ ਬੱਚੇ ਲੈ ਬਈ ਅਰੇ ਮੁਕਾ
ਜੇਕਰ ਕਿਤੇ ਫੇਰ ਆਪਾਂ ਨੂੰ ਲੋੜ ਪਈ ਤਾਂ ਉਸ ਤਰੀਕਾ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਕਰੀ ਕੰਮ ਫਤਿਹ ਕਰਦਾ ਮਤਲਬ ਜਿਹੜੀ ਬਾਤ ਕਰਨੀ ਕਰ ਝੂਠ ਬੋਲ।
ਹੁਣ ਇਹਦੇ 'ਚ ਕੋਈ ਗੋਲੀ ਗੋਲੀ ਤਾਂ ਲਾਉਣ ਦੀ ਤਾਂ ਲੋੜ ਨਹੀਂ।
ਕੋਈ ਲੋੜ ਨਹੀਂ ਜੀ। ਦੂਸਰਾ ਵੀ ਮੇਰੇ ਕੇ ਡਾਂਗ ਦੇਖੋ ਤੇ ਮੈਂ ਕੰਮ ਕੀਤਾ ਹੀ ਨਹੀਂ।
ਤੇ ਕਈ ਪਸ਼ੂ ਦੁੱਧ ਤੇ ਨਹੀਂ ਆਉਂਦੇ, ਉਹ ਇਸ ਤੋਂ ਬਾਅਦ ਆਪਾਂ ਇੱਕ ਰੀਲ ਪਾ ਰਹੇ ਹਾਂ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਉਹ ਆਪਾਂ ਬਜ਼ੁਰਗ ਦੇ ਨਾਲ ਗੱਲਬਾਤ ਕਰਾਂਗੇ।
ਤਾਈ ਮੇਰੇ ਬਾਬੂ ਨੂੰ ਬਾਬੂ ਨੂੰ ਹੁੰਦਾ ਹੈ ਉਹਦਾ ਨਾਮ ਨਹੀਂ ਡਾਕਟਰ ਆਂਦੇ ਤੇ ਤੇਰੇ ਬੰਦੇ ਨੂੰ ਫੜਾ
ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਫੇਰ ਕਹਿਣਾ ਵੀ ਜੇ ਚੰਗੀ ਲੱਗੀ ਤਾਂ ਆਪਣੇ ਦੋਸਤ ਮਿੱਤਰ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਉਹਨਾਂ ਦਾ ਵੀ ਆਪਾਂ ਭਲਾ ਕਰ ਸਕੀਏ, ਕਿਉਂਕਿ ਇੱਕ ਆਪ ਨਹੀਂ ਪੰਗਾ ਲੈਣਾ ਕਿਸੇ ਭਰਾ ਨੇ ਵੀ ਕਿਤੇ ਵੀਡੀਓ ਦੇਖ ਕੇ ਪੰਗਾ ਲੈ ਲਓ।
ਇੱਕ ਦਿਖਾਉਂਗਾ ਜਾ ਕੇ ਉਹ ਬਾਬੂ ਨੂੰ ਕਹਿੰਦੇ ਬਾਬਾ ਉਹ ਉਹ ਜਿਹੜਾ ਬੰਦਾ ਗੱਲਾਂ ਮਾਰਦਾ ਕਿਸੇ ਦੇ ਉਹ ਅਗਰ ਖਰਾਬ ਤੇ ਗੱਲਾਂ ਮਾਰਦਾ ਉਹ ਬੰਦਾ ਨਹੀਂ ਆਉਂਦਾ। ਹਾਂ, ਖੋਲ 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 ਦੋ।
ਤੇ ਬੱਚਾ ਲਵਾਉਣਾ ਤਾਂ ਚੰਗੇ ਕਿਸੇ ਮਾਹਰ ਤੋਂ ਲਵਾ ਸਕਦੇ ਹੋ।
ਕੋਈ ਦੂਰ ਦੀ ਲੋੜ ਨਹੀਂ, ਬੱਚਾ ਫਿਰ ਤੁਸੀਂ ਲੈ ਜਾ ਸੌ ਪਰ ਪੂਰਾ ਅਗਲੇ ਸੂਏ ਤੇ ਗਰੰਟੀ ਲਈ ਉਹਦਾ।
ਵੈਸੇ ਇਹ ਕੁਝ ਭਰਾਵਾਂ ਨੂੰ ਤਾਂ ਇਹਦੇ ਬਾਰੇ ਜਾਣਕਾਰੀ ਸੀ, ਪਰ ਕਾਫੀ ਭਰਾਵਾਂ ਨੂੰ ਜਾਣਕਾਰੀ ਨਹੀਂ ਸੀ, ਤਾਂ ਉਹਨਾਂ ਦੀ ਖਾਤਰ ਇਹ ਵੀਡੀਓ ਬਣਾ ਰਹੇ ਹਾਂ।
ਕਾਕਾ ਇਹ ਬੱਚਾ ਝੋਟੀ ਖੋਲ ਸੰਗ ਲਾ ਲਓ, ਗਲੀ ਚ ਭਜਾ ਕੇ ਜਾਓ।
ਤੁਸੀਂ ਦੇਖ ਸਕਦੇ ਹੋ ਕਿਤੇ ਬੱਚੇ ਨੂੰ ਦਾ ਮੋਹ ਨਹੀਂ ਕਰਦੇ ਸੀ, ਬੱਚੇ ਕੰਨੀ ਝਾਕਦੀ ਨਹੀਂ ਸੀ।
ਕਿਉਂਕਿ ਸੰਗ ਲਾ ਲਿਓ।
ਹੁਣ ਤੁਸੀਂ ਦੇਖ ਸਕਦੇ ਹੋ ਧਾਰਾਂ ਵੀ ਤਕਰੀਬਨ ਪਾ ਚੁੱਕੀ ਹੈ, ਪੂਰਾ ਪਸਮਾ ਕਰਕੇ ਖੜੀ ਹੈ, ਦੇਖ ਸਕਦੇ ਹੋ।
ਇੱਕ ਮੋਰੇ ਨਾਲ ਲੱਗੀ ਬਈ, ਮੋਰੇ ਨਾਲ ਉਹਨੇ ਕਹਿੰਦਾ ਸੰਗ ਹੱਥ ਤੋੜ ਦੂਗਾ।
ਇਸ ਤੋਂ ਬਾਅਦ ਆਪਾਂ ਇਹਨੂੰ ਤੋਰਾਂਗੇ, ਭਜਾਵਾਂਗੇ ਤੇ
ਤੇ ਹੁਣ ਚੋਣੀ ਬਾਹਰ ਤੋਂ ਨਹੀਂ, ਪਰ ਮੈਂ ਭਜਾਉਣੀ ਆਇਆ ਅਲਾਟ ਪਾਉਣਾ ਬਈ, ਅਲਾਟ ਪਾਉਣੀ, ਮੈਂ ਅਲਾਟ ਪਾਉ।
ਹਾਂਜੀ ਇਹਦਾ ਡਾਟ ਹੀ ਪਵਾਉਣਾ। ਹਾਂਜੀ
ਹੁਣ ਆਪਕੋ ਪਤਾ ਫਿਰ ਠੀਕ ਹੋ ਗਿਆ।
ਠੀਕ ਹੈ,
ਸੰਗ ਲਾ ਲਈ ਭਜਾ ਰਹੇ ਹੋ।
ਬਸ ਲੈ ਕੇ ਚਲੋ।
ਬੱਚਾ ਲੋ, ਬੱਚਾ ਬੱਚਾ ਕਰੋ। ਜਿੱਧਰ ਬੱਚਾ ਲੈ ਗਿਆ ਉਧਰ ਜੋ ਹੋਗੀ ਹੁਣ ਹੋਏ ਮਗਰ ਤੁਸੀਂ
ਠੀਕ ਹੈ। ਤੁਸੀਂ ਦੇਖ ਸਕਦੇ ਹੋ ਕਿਤੇ ਬੱਚੇ ਨੂੰ ਝਾਕ ਵੀ ਨਹੀਂ ਰਹੀ ਸੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਮਗਰ ਮਗਰ ਤੁਰ ਰਹੀ ਹੈ।
ਪੰਜਾਬ ਪੰਜਾਬ ਦਿਖਾਓ ਪੰਜਾਬ।
ਪਾਉਣੇ ਆ ਜੀ, ਪਾਉਣੇ।
ਹੁਣ ਇਹ ਆਪਾਂ ਐਂ ਕਹਿ ਸਕਦੇ ਵੀ ਮਿੰਟ ਦਾ ਵੀ ਭਰੋਸਾ ਨਹੀਂ ਕਰਨਾ ਇਹਨੇ। ਮੂਹਰੇ ਖਿੱਚੋ, ਮੂਹਰੇ ਰੇਹੜੀ ਤੇ ਧਰੋ ਇਹਨੂੰ।
ਫੱਟੇ ਕੋ ਓਏ ਚੋਟੀ ਤੇ ਫਟ ਲਾ, ਬੱਚਾ ਹੋ ਗਿਆ ਫਿਰ।
ਮੋੜ ਦੇ ਇਹਨੂੰ, ਪਸ਼ੂਆਂ ਦਾ ਵੀ ਕਰਦੇ ਰੋਕ ਲਾ ਉੱਥੇ।
ਆਪੇ ਫੜ ਲਓ।
ਉਧਰ ਪਸ਼ੂ ਬੰਨੇ ਕਰਕੇ ਥੋੜਾ ਜਿਹਾ ਕਰਦੀ ਆ। ਲੈ ਲੈ ਚੱਲ, ਚੱਲਿਆ ਇਹਨੂੰ,
ਉਹ ਚੋਟੀ ਫੜ ਲੈ ਹੁਣ, ਚੋਟੀ ਫੜ ਹੋਰ ਲਿਆ ਬੱਚੇ ਨੂੰ। ਰਾਜ ਬੱਚੇ ਨੂੰ ਇਹ ਤਾਂ ਚੋਟੀ ਫੜ ਕੇ ਤੇ ਰੋਕੋ, ਫਿਰ ਭਜਾ ਕੇ ਦਿਖਾਓ ਚੋਟੀ।
ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਬੱਚਾ ਬੱਚਾ ਚੱਕ,
ਅੱਗੇ ਆਇਓ। ਅੱਗੇ ਸੰਗ ਲਾ ਲਾ ਤੂੰ ਭਜਾ ਕੇ ਦਿਖਾ ਮਾਰੀ। ਤੂੰ ਨੋਰੇ ਵਿੱਚ ਮਿੰਟ ਨਾ ਲਿਓ। ਸੰਗ ਲਾ ਜੋੜਾ ਤੂੰ ਵਧੀਆ ਜੋਟੀ ਨਾ ਫੜੋ।
ਇੱਧਰ ਮੋੜ ਲਾ।
ਕਾਕਾ ਤੂੰ ਸੰਗ ਛੱਡ ਦੇ ਬਾਪੂ। ਬੱਚਾ ਜਿਹਾ ਪੜਾ ਲਿਆ ਖੰਭੇ ਤੇ ਲਿਆ ਆਪਣੇ ਪਰਲੇ ਖੰਭੇ ਤੇ ਲਿਓ।
ਸੰਗਲ ਛੱਡ ਦੇ ਬਸ,
ਆਪੇ ਨੂੰ ਬ- ਬੱਚੇ ਨੂੰ ਪਰੇ ਲਿਓ ਭਾਈ।
ਕੋਈ ਨਹੀਂ, ਕੋਈ ਨਹੀਂ,
ਮੈਂ ਇਹ ਵੇਖ ਵੇਖ ਪਹਿਲੇ ਦੇਖ ਲਿਆ ਨਾ।
ਚੱਲ ਲੈ ਜਾ।
ਬੱਚੇ ਨੂੰ ਪਰੇ ਲੈ ਕੇ ਜਾ ਕੇ ਨਾ
ਉਹ ਜੋਟੀ ਆਪਣੇ ਇੱਕ ਫੜ ਕੇ ਲੈ ਕੇ ਬਿਨਾਂ ਫੜੀ ਭਜਾਉਣੀ ਮਗਰ। ਮੈਂ ਤਾਂ ਬੱਚੇ ਲੈ ਦੋ ਦੋ ਭਰਾ ਦੇ
ਖਿੱਚੀ ਚਲੋ, ਖਿੱਚੀ ਚਲੋ, ਦਵਾ ਲਓ।
ਭਜਾਵੇ ਜਵਾਨ ਆ ਤੁਸੀਂ।
ਲੈ ਜਾਓ। ਖਿੱਚ ਕੇ ਤੰਗੋ ਰੇੜੀ ਤੇ ਕਹਿੰਦਾ ਸੀ, ਮੈਂ ਕਿਹਾ ਰੇੜੀ ਤੇ ਸੌਖਾ ਸੀ। ਤੁਸੀਂ ਦੇਖ ਸਕਦੇ ਹੋ ਵੀ ਬੱਚੇ ਕੰਨ ਵੱਲ ਕਿਵੇਂ ਜਾ ਰਹੀ ਆ, ਤੇ ਨਹੀਂ ਤਾਂ ਇਹ ਬੱਚੇ ਕੰਨੀ ਝਾਕਦੀ ਵੀ ਨਹੀਂ ਸੀ। ਕਈ ਦਿਨਾਂ ਤੋਂ ਇਹ ਬਹੁਤ ਔਖਾ ਹੋ ਰਿਹਾ ਸੀ।
ਇਹ ਮੇਰੇ ਕਮਾਲ।
ਲਿਆ ਉਰੇ।
ਹੁਣ ਪੂਰਾ ਚੱਕ ਲਿਓ, ਚੱਕ ਲਿਓ।
ਅੱਛਾ ਕਹਿੰਦਾ ਲਿਬੜ ਕੇ ਬੱਚੇ ਨੂੰ ਉਹ ਲਿਆਉ ਹੋਈ ਲਿਆ। ਤੁਸੀਂ ਇਹ ਕੰਮ ਚੋਟੀ ਤੇ ਆ ਕੇ ਫੜ ਲਓ ਇਹ ਬੱਚੇ ਨੂੰ ਉੱਥੇ ਲਿਜਾਓ, ਫਿਰ ਅਡਾਰ ਪੂਰੀ ਫਸ ਗਈ।
ਕਿਵੇਂ?
ਇਹ ਚੋਟੀ ਤੇ ਫੜ ਕੇ ਰੋਕ ਲਓ ਦੋ ਇਕੱਲਾ ਬੱਚਾ ਕਰ ਲਿਓ।
ਹਾਂ,
ਲੈ ਲਿਆ ਉਹ ਲਿਆ ਬੱਚੇ ਨੂੰ।
ਭੈਣ ਦਾ ਸਾਰ ਚੱਲ ਚੱਲ ਚੱਲ।
ਲਾ ਦੇ ਰੇੜੀ ਹੁੰਦੀ ਮੈਂ ਬਹੁਤ ਕੰਮ ਨਹੀਂ ਆਉਣਾ। ਮੈਂ ਦੇ ਲਾ ਤੂੰ ਚੋਟੀ ਫੜ ਲਿਓ।
ਝੋਟੀ ਇੱਥੋਂ ਫੜ ਲਾ ਤੇ ਬੱਚੇ ਨੂੰ ਉਧਰ ਲੈ ਕੇ ਜਾਣਾ।
ਕੋਈ ਵੀ
ਇਹ ਆਪਾਂ ਦੇਖਣਾ ਹੀ ਆ, ਅਸੀਂ ਤੁਹਾਨੂੰ ਤਜਰਬਾ ਹੀ ਦਿਖਾ ਰਹੇ ਆ। ਹੰਮ ਗਿਆ ਓਏ, ਚੱਕ ਓਏ, ਬਸ ਸਰ ਗਿਆ ਓਏ।
ਚੱਲ।
ਅਸੀਂ ਤਾਂ ਤੂੰ ਐਂ ਦੇਖ, ਇਹਨੂੰ ਰੋਕ ਲਓ, ਮੱਝ ਨੂੰ ਰੋਕ ਲਓ, ਮੱਝ ਨੂੰ ਰੋਕ ਲਾ।
ਸੁਣ ਲੈ ਬਸ। ਬੱਚਾ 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 ਛੱਡ ਦੇ।
ਬੱਚਾ ਛੱਡ ਦੇ, ਮੋਟਰਸਾਈਕਲ ਅੰਦਰ ਕਰ ਲਓ, ਮੋਟਰਸਾਈਕਲ ਤੋਂ ਡਰਦੀ ਆ, ਮੋਟਰਸਾਈਕਲ ਤੋਂ ਡਰ ਗਈ।
ਉਹ ਬੱਚਾ ਛੱਡ ਦੇ ਬੱਚਾ। ਮਾਰੇ ਇਹ ਨਹੀਂ ਬੜਾ ਛੱਡ ਛੱਡ ਤੂੰ ਜੋਟੀ ਫੜ ਕੇ ਮੁੰਡੇ ਨਿਆਣੇ ਨੇ ਜਵਾਨ ਅੱਜ ਕੱਲ੍ਹ ਇੰਨੇ ਨਾ ਸਾਹ ਕਰਦੇ ਅੱਠ ਨੌ ਬੱਚੇ ਲਾਉਂਦੇ, ਮੋਢਿਆਂ ਤੇ ਬੱਚੇ ਲਾਉਂਦੇ।
ਐ ਫਿਰ ਜਵਾਕ ਇਹ ਮੇਰੇ ਸਾਲੇ ਫਿਰ ਕਰਦੇ ਨੇ ਕੋ ਕਹੀ ਦਾ ਬਥੇਰਾ।
ਮੋੜ ਲਿਓ ਬਸ ਹੁਣ, ਚੱਟ ਲੈਂਦੇ।
ਇਹਨੂੰ ਚੱਟ ਲੈਣ ਭਰਾ ਨੂੰ ਲਿਆ ਹੁਣ ਬਸ ਬੱਚਾ ਲਿਆ।
ਉਹ ਸੰਗ ਕਦੇ ਖੁੱਲ੍ਹੀ ਨਹੀਂ ਛੱਡੀ ਨਹੀਂ, ਉਹ ਛੱਡ ਅੱਖੇ ਵੱਜ ਖੁੱਲੀ।
ਠੀਕ ਆ ਹੁਣ ਤਾਂ ਭਾਈ। ਹਾਂ ਹਾਂ
ਇਹ ਬਣੇ ਬਾਲਟੀ ਚੋ ਲਓ ਤੇ ਮੈਨੂੰ ਖਾਲੀ ਕਰ ਲਓ।
ਹਾਂ, ਚੋ ਲੋ ਜੀ ਸਾਰੀ ਚੋ ਦਿਓ ਕਰਾਂ ਬੰਨ ਦਿਓ ਜੀ।
ਇੱਥੇ ਬੰਨੋ ਹੁਣ, ਇੱਥੇ ਬੰਨ ਕੇ ਤੋਣੀ, ਇੱਥੇ ਬੰਨ ਕੇ
ਇੱਕ ਅੱਧਾ ਪਸ਼ੂ ਉੱਥੋਂ ਲਿਆ ਕੇ ਮੈਂ ਤਾਂ ਕਹਿਣਾ ਹੋਰ ਬੰਨ ਲਓ ਇੱਥੇ ਕਿ ਨਹੀਂ ਹੈ।
ਮੇਰਾ ਕੁਛ ਨਹੀਂ ਬਣਨਾ ਜੀ। ਇਹ ਤਜਰਬਾ ਦੇਖੋ ਨਾ,
ਠੀਕ ਆ,
ਉੱਥੇ ਮੀਆਂ ਕੋਲ ਜਾ ਕੇ ਫਿਰ ਘੰਟੇ ਬਾਅਦ ਫਿਰ ਚੋਲੇ ਬਣ
ਠੀਕ ਆ। ਤੁਸੀਂ ਦੇਖ ਸਕਦੇ ਹੋ ਪੂਰੀ ਉਤਰੀ ਖੜੀ ਹੈ।
ਤੂੰ ਦਾਲ ਮਗੇ ਦੇਰੀ ਬਣੇ ਨਾ ਹਟ ਨਾ ਕਰੋ ਆਪੇ ਕਰ।
ਬਸ ਕਿਹੜਾ ਮਾਰੋ ਹੁਣ, ਹੁਣ ਕਰਦੀ ਹੈ।
ਨਹੀਂ ਨਹੀਂ, ਚੋਲ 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 ਫੜੋ ਜਾਣਾ ਕੋਈ
ਹੱਥ ਨਾ ਲਾਈ, ਆਪਦਾ ਦੂਰ ਰੱਖ ਬੱਚੇ ਤੋਂ,
ਜੇ ਗੁੱਡੀ ਹੱਥ ਨਾ ਤਾਂ ਤੇ ਹੱਥ ਵਿੱਚ ਫਿਰ ਕभी ਚੈੱਕ ਚੈੱਕ ਬੁੱਕ ਗਿਰ ਫਿਰ ਨਹੀਂ ਮਹੀਨਾ ਨਹੀਂ ਮਗਰੋਂ।
ਦੂਰ ਰੱਖ। ਕੋਈ ਨੀ, ਕੋਈ ਨੀ, ਤੂੰ ਦੂਰ ਹੋ ਜਾ ਮਾੜਾ ਜਿਹਾ।
ਕਿਤੇ ਤਾਂ ਇਹ ਬਿਲਕੁਲ ਬੱਚੇ ਨੂੰ ਨੇੜੇ ਨਹੀਂ ਹੋਣ ਦਿੰਦੀ ਸੀ ਤੇ ਥਣਾਂ ਨੂੰ ਤਾਂ ਹੱਥ ਲਾਉਣ ਕੀ ਦੇਣਾ।
ਮੈਂ ਆਖ ਦੇ
ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਆਪਣਾ ਰਿਜ਼ਲਟ ਮਿਲਿਆ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਵੀ ਕਿਹੜੇ ਕਿਹੜੇ ਏਰੀਏ 'ਚੋਂ ਆਪਣਾ ਇਹ ਭਰਾਵਾਂ ਨੇ ਵੀਡੀਓ ਦੇਖਦੇ। ਤੁਸੀਂ ਦੇਖ ਸਕਦੇ ਹੋ ਬੱਚ- ਧਾਰ ਵੀ ਲੈ ਰਹੀ ਹੈ। ਵੀਡੀਓ ਆਪਾਂ ਦੂਰੋਂ ਬਣਾ ਰਹੇ ਹਾਂ ਤਾਂ ਜੋ ਮੱਝ ਡਰ ਨਾ ਜਾਵੇ, ਕਿਉਂਕਿ ਡਾਕਟਰੀ ਪੇਸ਼ੇ ਹੋਣ ਕਾਰਨ ਕਈ ਵਾਰ ਪਸ਼ੂ ਡਰ ਜਾਂਦਾ ਹੈ।
ਇਹ ਦਾਦੀ ਨੇ ਕੋਲ ਜਾ ਵੜੋ।
ਹਾਂਜੀ,
ਹੁਣ ਦਾਦੀ ਨੇ ਜਿਹੜੇ ਦੰਦ ਦਿਖਾਉਂਦੇ ਨਾ ਤੇ ਉਹ ਡਰਦਾ ਨਹੀਂ ਬੜੀ ਮੇਰੇ ਜਾਗਦੀ ਉਹ ਮਗਰ ਨਾ ਆ ਜਾਵੇ।
ਠੀਕ ਹੈ। ਤੁਹਾਡੇ ਕੰਨੀ ਝਾਕਦੀ ਆ ਵੀ ਦੁਬਾਰੇ ਨਾ ਆ ਜੇ ਨੇੜੇ।
ਹਾਂ ਹਾਂ, ਡਰ ਪੈਂਦਾ ਮੈਨੂੰ ਜੇ ਡਾਕਟਰ ਟੀਕਾ ਲਾਉਂਦਾ ਤੇ ਘਰਦਿਆਂ ਨੂੰ ਜਦ ਦੀ ਜੋ ਡਾਕਟਰ ਦੇਖ ਲਿਆ ਉਹਨੂੰ ਵਹੀਂ ਕਰ ਲੈਂਦਾ
ਹਾਂ ਹਾਂ, ਸਾਡਾ ਇਹ ਚਾਲੀ ਪੰਜਾਹ ਮਿੰਟਾਂ ਦਾ ਜਿਹੜਾ ਪ੍ਰੋਸੈਸ ਸੀ ਸਫਲ ਹੋ ਗਿਆ।
ਬਸ।
ਸੋ ਸਾਰੇ ਵੀਰਾਂ ਦਾ ਧੰਨਵਾਦ। ਦੋਸਤੋ, ਇਹ ਤੁਹਾਡੇ ਨਾਲ ਜਿਹੜੀ ਵੀਡੀਓ ਆਪਾਂ ਸਾਂਝੀ ਤਾਂ ਕਰੀ ਆ ਕਿਉਂਕਿ ਇਹ ਜਿਹੀ ਸਮੱਸਿਆ ਪਸ਼ੂਆਂ ਦੀ ਬਹੁਤ ਆ ਰਹੀ ਹੈ। ਕਈਆਂ ਦੇ ਕਟਰੂ ਅੰਦਰ ਮਰ ਜਾਂਦੇ ਨੇ ਤੇ ਜਾਂ ਕਈ ਵਾਰ ਕਟਰੂ ਭੁੱਲ ਜਾਂਦੀਆਂ ਨੇ। ਤਾਂ ਜੇਕਰ ਅਜਿਹੀ ਸਮੱਸਿਆ ਆਉਂਦੀ ਆ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਦੁੱਧ ਤਕਰੀਬਨ ਕੱਢ ਚੁੱਕਿਆ ਤੇ ਬੱਚਾ ਨੂੰ ਚੁੰਘਾ ਰਹੇ ਆ, ਤੇ ਕਿਤੇ ਇਹ ਨੇੜੇ ਵੀ ਨਹੀਂ ਹੋਣ ਦਿੰਦੀ ਸੀ ਤੇ ਕਿਤੇ ਹੁਣ ਇਹ ਬੱਚਾ ਚੰਗੀ ਤਰ੍ਹਾਂ ਮਤਲਬ ਦੁੱਧ ਚੁੰਘ ਰਿਹਾ।